ਬਟਾਲਾ ਦੇ ਹਾਥੀ ਗੇਟ ਵਿੱਚ ਉਸ ਵੇਲੇ ਸੰਸਨੀ ਫੈਲ ਗਈ ਜਦੋਂ ਇੱਕ ਪਰਿਵਾਰ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਤੇ ਗਿਆ ਹੋਇਆ ਸੀ ਤੇ ਚਿੱਟੇ ਦਿਨ ਉਸ ਘਰ ਵਿੱਚ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਅਲਮਾਰੀ ਪੇਟੀ ਦੇ ਕਮਰਿਆਂ ਦੇ ਤਾਲੇ ਟੁੱਟੇ ਪਏ ਸਨ ਜਿਨ੍ਹਾਂ ਵਿੱਚੋਂ ਲੱਖਾਂ ਰੁਪਏ ਦਾ ਸੋਨਾ ਤੇ ਕਰੀਬ 20000 ਰੁਪਏ ਦੀ ਨਕਦੀ ਚੋਰ ਚੋਰੀ ਕਰਕੇ ਫਰਾਰ ਹੋਈ ਹਨ ਘਰ ਦੇ ਮਾਲਕ ਨੂੰ ਆਸ-ਪੜੋਸ ਦੇ ਲੋਕਾਂ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਤੁਹਾਡੇ ਘਰ ਦੇ ਦਰਵਾਜ਼ੇ ਖੁੱਲੇ ਨੇ ਜਦੋਂ ਘਰ ਦੇ ਮਾਲਕ ਨੇ ਆ ਕੇ ਘਰ ਦੇਖਿਆ ਤਾਂ ਉਹ ਵੀ ਹੱਕਾ ਪੱਕਾ ਰਹਿ ਗਿਆ ਕਿ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਤੇ ਸਮਾਨ ਖਿਲਰਿਆ ਪਿਆ ਸੀ ਇਹ ਸਮਾਨ ਉਸਨੇ ਆਪਣੀ ਬੇਟੀ ਦੇ ਵਿਆਹ ਵਾਸਤੇ ਰੱਖਿਆ ਹੋਇਆ ਸੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਬਹੁਤ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਹਾਥੀਗੜ੍ਹ ਬਾਹਰਵਾਲ ਹਾਥੀਗੜ੍ਹ ਬੈਂਕ ਦੇ ਸਾਹਮਣੇ ਮੈਂ ਭੋਗ ਦੇ ਗਿਆ ਜੀ ਕੋਈ 10:30 ਹੋਏ ਨਾ ਮੇਰੀ ਭੁਆ ਜੀ ਦਾਤ ਹੋਈ ਤੋੜੀ ਭੋਗੀ ਮਸਾਣੀਆਂ ਪੈਂਡ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ ਤਰੀਬਈ 10:30 ਵਜੇ ਘਰੋਂ ਨਿਕਲੇ ਜੀ ਉਸ ਤੋਂ ਬਾਅਦ ਜੋ ਵਾਕਿਆ ਹੈ ਜੀ ਉਸ ਤੋਂ ਬਾਅਦ ਹੋਇਆ ਨੇ ਮੈਨੂੰ ਮੈਂ ਉੱਥੇ ਖਾਂਡ ਪਾੜ ਸਾ ਦਾ ਭੋਗ ਪਿਆ ਅਰਦਾਸ ਬੇਨਤੀ ਹੁੰਦੀ ਓਦੇ ਵਿੱਚ ਵੀ ਮੈਨੂੰ ਫੋਨ ਗਿਆ ਉਹ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆਖ ਲਾਰਾ ਪਿਆ ਜੀ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਿੰਨਾ ਹੀ ਸੋਨਾ ਬਣਾਇਆ ਹੈ ਆਪਣੇ ਬੇਟੀ ਵਾਸਤੇ ਜੋ ਵੀ ਆਡਾ ਘਰ ਦਾ ਸੋਨਾ ਸਣਾ ਸਾਰਾ ਲੱਗੇ ਇਹ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਜੇ ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਉਹਨਾਂ ਦੇ ਤਰੀਕੀ ਇਹ ਵੀ ਕੋਈ 5 ਲੱਖ ਦੇ ਕਿੜੀ ਹੋਊਗਾ 4-5 ਲੱਖ ਨਗਦੀ ਗਈ ਹੈ ਜੀ ਹੋਰ ਕੋਈ ਐਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ 25 30 ਜਾਂ 25000 ਰੁਪਏ ਲੱਗੇ ਹੁੰਦੇ ਘਟਣਾ ساری ਮੈਂ ਤੇ ਸਾਢੇ 10 ਵਜੇ ਗਿਆ ਜੀ ਇਹ ਤੋਂ ਬਾਅਦ ਹੀ ਘਟਨਾ ਹੋਣ ਦਾ ਟਾਈਮ ਨੇ ਰੋ ਦੇ ਵਿੱਚ ਗੱਡੀ ਹੋਈ ਵੀ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ ਕੰਪਲੇਨਟ ਦਿੱਤੀ ਹੈ ਜੀ ਉਹ ਵੇਲੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ 100 ਨੰਬਰ ਤੇ ਵੀ ਕੀਤੀ ਸੀ ਸੀਸੀਟੀਵੀ ਕੋਈ ਲੱਗੇ ਤਾਂ ਨਹੀਂ ਸੀਸੀਟੀਵੀ ਆ ਗਿਆ ਜੀ ਉਹ ਆ ਕੇ ਪੁਲਿਸ ਲੇਕੇ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ ਹੋਰ ਚੱਲ ਰੋਟੇ ਇਹਨਾਂ ਕਾਰ ਕੋਈ ਵੀ ਨਹੀਂ ਕਰ ਜੀ ਅੱਜ ਬੰਦ ਹੀ ਸੀ 12 ਵਜੇ ਤੱਕ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਕਰਕੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ ਮੈਂ ਸਤਰਾਮ ਸਿੰਘ ਜੀ ਆਥੀ ਗੇਟ ਬਟਾਲਾ ਜੀ ਇਹ ਕੋਈ 1:30 ਵਜੇ ਦੀ ਗੱਲ ਆ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਰਿਹਾ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਹਨੇ ਰੌਲਾ ਰਲਾ ਪਾਇਆ ਇਹ ਵੀ ਸਾਰੇ ਜਣੇ ਫਿਰ ਇੱਥੇ ਇਹਦੇ ਘਰ ਆਣੇ ਸੀ ਭੋਗ ਤੇ ਗਏ ਐਤੋਂ ਪਹਿਲਾਂ ਕੋਈ 15-20 ਜਣ ਹੋ ਗਏ ਆ ਇੱਥੇ ਅਮਰੀਕ ਸਿੰਘ ਦਾ ਖਾਦ ਵਾਲਾ ਉਹਦੇ ਘਰ ਵਿੱਚ ਓਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਨਾ ਸਾਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਹੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇਥੋਂ ਦਾ ਭੇਤੀ ਆ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋਈ ਭੇਤ ਦੇਖ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਇੱਥੇ ਉਹ ਪਰ ਬਾਲਮੀਕੀਆ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣੇ ਵੈਗਨਰ ਗੱਡੀ ਇੱਥੇ ਆ ਇੱਕ ਪਾਟਿਆ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇਖੋ 25000 ਰੁਪਏ ਗਿਆ ਜੀ ਸੋਨਾ ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ ਗੁੜੀਆ ਦੇ ਵਿਆਹ ਵਾਸਤੇ ਵੀ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋਈ ਕੰਨਾਂ ਦੇ ਕੋਈ ਬਣਾ ਲਿਆ ਕੋਈ ਚੈਨ ਬਣਾ ਲਈ ਕੋਕੜਾ ਬਣਾ ਲਿਆ ਕੋ ਇਹੋ ਜਿਹਾ ਕੋ ਸੋਨਾ ਸੀ ਉਹ ਸਾਰਾ ਕੁਝ ਲੈ ਗਿਆ ਜੀ ਮੰਗ ਰਖ ਮੰਗ ਰਖ ਦੇ ਵੀ ਕੋ ਕਾਰਵਾਈ ਹੋਣੀ ਚਾਹੀਦੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਦੂਜੇ ਤੇ ਜਿੱਦਣ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਰਹੀ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਮ ਮਿਲੀ ਹੈ ਕਿ ਤੇਜਵਿੰਦਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਹੈ ਕਿ ਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈਏ ਜਿਹਦੇ ਵਿੱਚ ਕ ਤਕਰੀਬਨ 6-7 ਤੋਲੇ ਸੋਨਾ ਤੇ ਪਲਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਇਨਾਂ ਤੋਂ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਹੈ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ